ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਿੰਡ ਦਾ ਬਹੁਤ ਧੰਨਵਾਦ ਜਿਨ੍ਹਾਂ ਨੇ ਮੇਰੀ ਨਗਰ ਨੇ ਇੰਨੀ ਸੇਵਾ ਕੀਤੀ, ਤਨੋਂ ਮਨੋਂ ਲਾ ਕੇ ਘਰ ਘਰ ਦੀ ਵੋਟ ਸੂਚਨਾ ਪਾ ਕੇ। ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਗ੍ਰਾਮ ਪੰਚਾਇਤ ਪਿੰਡ ਭਲਾਈਆਣਾ ਵੱਲੋਂ ਮੇਰੇ ਮਾਤਾ ਜੀ ਨੂੰ ਜੋ ਨਗਰ ਨੇ ਬਹੁਤ ਵੱਡੀ ਰੀੜ ਦੇ ਨਾਲ ਪਿੰਡ ਦਾ ਸਰਪੰਚ ਚੁਣਿਆ ਹੈ, ਅਸੀਂ ਸਾਰੇ ਨਗਰ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਐਡੀ ਵੱਡੀ ਰੀੜ, ਤਕਰੀਬਨ 2400 ਵੋਟਾਂ ਦੇ ਨਾਲ ਅਸੀਂ ਵੋਟਾਂ ਪਈਆਂ, 1061 ਵੋਟਾਂ ਦੀ ਰੀੜ ਦੇ ਨਾਲ ਅਸੀਂ ਜਿੱਤ ਪ੍ਰਾਪਤ ਕੀਤੀ ਹੈ। ਸੋ ਨਗਰ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਐਡੀ ਵੱਡੀ ਜਿੱਤ ਜੋ ਨਗਰ ਨੇ ਸਾਨੂੰ ਪਿਆਰ ਦਿੱਤਾ ਹੈ, ਅਸੀਂ ਉਸ ਪਿਆਰ ਦਾ ਕਰਜ਼ 5 ਸਾਲਾਂ ਦੇ ਵਿੱਚ ਪੂਰਾ ਕਰਨ ਦੀ ਕੋਸ਼ਿਸ਼ ਕਰਾਂਗੇ। ਜੋ ਉਹਨਾਂ ਨੇ ਸਾਡੇ 'ਤੇ ਆਸਾਂ ਉਮੀਦਾਂ ਲਾਈਆਂ, ਅਸੀਂ ਉਹਨਾਂ ਦੀਆਂ ਸਾਰੀਆਂ ਆਸਾਂ ਉਮੀਦਾਂ 'ਤੇ ਪੂਰੇ ਉਤਰਾਂਗੇ। ਪਿੰਡ ਦੇ ਵਿੱਚ ਲਾਇਬ੍ਰੇਰੀ, ਜੋ ਪਿੰਡ ਦਾ ਪਾਣੀ ਦਾ ਨਿਕਾਸ ਦਾ ਪ੍ਰਬੰਧ ਅਤੇ ਪੀਣ ਵਾਲੇ ਪਾਣੀ ਦਾ ਪ੍ਰਬੰਧ, ਜੋ ਬਹੁਤ ਹੀ ਵੱਡੀ ਕਿੱਲਤ ਆ ਸਾਡੇ ਪਿੰਡ ਦੀ, ਸਭ ਤੋਂ ਪਹਿਲਾਂ ਅਸੀਂ ਇਹ ਸਮੱਸਿਆਵਾਂ ਦਾ ਹੱਲ ਕਰਾਂਗੇ। ਅਸੀਂ ਧੰਨਵਾਦੀ ਹਾਂ ਸਾਰੇ ਨਗਰ ਦੇ, ਜਿਨ੍ਹਾਂ ਨੇ ਸਾਨੂੰ ਬਹੁਤ ਹੀ ਵੱਡਾ ਮਾਣ ਬਖਸ਼ਿਆ ਅਤੇ ਅਸੀਂ ਉਹਨਾਂ ਨੂੰ ਨਿਰਾਸ਼ ਨਹੀਂ ਕਰਾਂਗੇ। ਅਸੀਂ ਵੱਡੇ ਧੰਨਵਾਦ ਕਰਦੇ ਹਾਂ ਹਲਕਾ ਵਿਧਾਇਕ ਅਮਰਿੰਦਰ ਸਿੰਘ ਰਾਜਾ ਵੜਿੰਗ ਦਾ, ਜਿਨ੍ਹਾਂ ਨੇ ਸਾਨੂੰ ਮਾਣ ਬਖਸ਼ਿਆ ਹੈ ਅਤੇ ਉਸ ਤੋਂ ਵੱਡਾ ਧੰਨਵਾਦ ਕਰਦੇ ਹਾਂ ਵਿੱਤ ਮੰਤਰੀ ਮਨਪ੍ਰੀਤ ਸਿੰਘ ਜੀ ਬਾਦਲ ਸਾਹਿਬ, ਜਿਨ੍ਹਾਂ ਨਾਲ ਸਾਡੇ ਪੁਰਾਣੇ ਅਤੇ ਨਿੱਜੀ ਸੰਬੰਧ ਨੇ। ਅਸੀਂ ਉਹਨਾਂ ਨੂੰ ਅਪੀਲ ਵੀ ਕਰਾਂਗੇ ਕਿ ਉਹ ਸਾਡਾ ਵੱਧ ਤੋਂ ਵੱਧ ਸਾਥ ਦੇਣ, ਤਾਂ ਜੋ ਸਾਡੇ ਨਗਰ ਦੀਆਂ ਮੁਸ਼ਕਲਾਂ ਹਨ, ਪਾਣੀ ਦੀ ਮੁਸ਼ਕਲ ਹੈ ਪੀਣ ਵਾਲੇ ਦੀ, ਨਿਕਾਸ ਦੀ ਮੁਸ਼ਕਲ ਹੈ, ਕਾਫੀ ਮੁਸ਼ਕਲਾਂ ਨੇ ਜਿਹੜੀਆਂ ਉਹ ਉਹਨਾਂ ਦੇ ਸਹਿਯੋਗ ਦੇ ਨਾਲ ਹੀ ਪੂਰੀਆਂ ਹੋ ਸਕਣਗੀਆਂ। ਸੋ ਅਸੀਂ ਉਹਨਾਂ ਨੂੰ ਪੁਰਜ਼ੋਰ ਅਪੀਲ ਕਰਦੇ ਹਾਂ ਕਿ ਉਹ ਸਾਡਾ ਪੂਰਨ ਸਹਿਯੋਗ ਦੇਣ, ਤਾਂ ਜੋ ਜਿਹੜੇ ਅਧੂਰੇ ਕੰਮ ਪਏ ਆ ਪਿੰਡ ਦੇ, ਉਹ ਪੂਰੇ ਕੀਤੇ ਜਾ ਸਕਣ। ਮੇਰੀ ਮਾਤਾ ਜੀ ਨੂੰ ਐਡਾ ਵੱਡਾ ਮਾਣ ਬਖਸ਼ਿਆ ਨਗਰ ਨੇ, ਤਾਂ ਜੋ ਨਗਰ ਦਾ ਕੋਈ ਕੰਮ ਅਧੂਰਾ ਨਾ ਰਹੇ। ਅਸੀਂ ਧੰਨਵਾਦੀ ਹਾਂ ਸਾਰੇ ਨਗਰ ਦੇ। ਅਸੀਂ ਸਾਰੇ ਨਗਰ ਨੂੰ, ਹਲਕਾ ਨਿਵਾਸੀਆਂ ਨੂੰ ਲੋਹੜੀ ਅਤੇ ਮਾਘੀ ਦੀਆਂ ਲੱਖ ਲੱਖ ਮੁਬਾਰਕਬਾਦ ਦਿੰਦੇ ਹਾਂ। ਜੋ ਵੀ ਸੰਗਤਾਂ ਦੂਰੋਂ ਨੇੜਿਓਂ ਚੱਲ ਕੇ ਸ੍ਰੀ ਮੁਕਤਸਰ ਸਾਹਿਬ ਦੇ ਮਾਘੀ ਦੇ ਮੇਲੇ 'ਤੇ ਪਹੁੰਚ ਰਹੀਆਂ, ਉਹਨਾਂ ਨੂੰ ਜੀ ਜੀ ਆਇਆਂ ਕਹਿੰਦੇ ਹਾਂ, ਉਹਨਾਂ ਦਾ ਧੰਨਵਾਦ ਕਰਦੇ ਹਾਂ। ਇੰਨੀਆਂ ਗੱਲਾਂ ਕਰਦੇ ਹੋਏ ਖਿਮਾ ਦੇ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।